ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੁਣ ਤੁਹਾਡੇ ਲਈ ਫੇਰ ਆਪਾਂ ਲੈ ਕੇ ਆ ਗਏ ਹਾਂ ਬਹੁਤ ਹੀ ਵੱਡੀ ਖਬਰ, ਜੋ ਕਿ Bikram Majithia ਨੂੰ ਲੈ ਕੇ ਆ। ਤੇ ਹੁਣ ਇੱਕ ਪਾਸੇ ਤਾਂ ਕਹਿੰਦੇ ਸਰਕਾਰ ਦੇ ਵਕੀਲ ਤੇ ਦੂਜੇ ਪਾਸੇ Bikram Majithia ਦੇ ਵਕੀਲ। ਇਹ ਵੀਡੀਓ ਬਹੁਤ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਦੇ ਉੱਤੇ। ਤੇ ਹੁਣ ਕੀ ਸਮਝੌਤਾ ਹੋਊਗਾ, ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਰਾਹੀਂ ਦੱਸਾਂਗੇ। ਤੇ ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ ਬਾਈ ਤੇ ਸਪੋਰਟ ਕਰਿਆ ਕਰੋ ਯਾਰ, ਤਾਂ ਕਿ ਤੁਹਾਡੇ ਤੱਕ ਆਪਾਂ ਹੋਰ ਵੀ ਨਵੀਆਂ ਅਪਡੇਟ ਲੈ ਕੇ, ਕੋਈ ਵੀ ਖਬਰਾਂ ਲੈ ਕੇ ਆ ਸਕੀਏ। ਧੰਨਵਾਦ ਬਾਈ। ਚਲੋ ਆਪਾਂ ਚੱਲਦੇ ਹਾਂ ਵੀਡੀਓ ਦੀ ਵੱਲ।
ਪੱਕੇ ਭਾਂਡੇ ਵਿੱਚ ਪਾ ਦਿੱਤਾ ਹੈ Bikram Majithia ਨੂੰ। Bikram Majithia ਵੱਲੋਂ ਗੁਹਾਰ ਲਗਾਈ ਗਈ ਕਦੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵਿੱਚ, ਕਦੇ ਮੋਹਾਲੀ ਦੀ ਸਥਾਨਕ ਅਦਾਲਤ ਵਿੱਚ, ਜਿੱਥੋਂ ਰਿਮਾਂਡ ਤੇ ਗਏ ਸੀ Bikram Majithia ਗਿਆਰਾਂ ਦਿਨਾਂ ਵਾਸਤੇ। ਪਹਿਲਾਂ ਸੱਤ ਦਿਨ ਦਾ ਰਿਮਾਂਡ, ਫਿਰ ਚਾਰ ਦਿਨ ਦਾ ਰਿਮਾਂਡ, ਉਸ ਤੋਂ ਬਾਅਦ ਨਿਆਂਇਕ ਹਿਰਾਸਤ ਵਿੱਚ ਭੇਜਿਆ ਗਿਆ ਤਿੰਨ ਵਾਰ। ਪਹਿਲਾਂ ਚੌਦਾਂ ਦਿਨ, ਫਿਰ ਦੂਜੀ ਵਾਰ ਚੌਦਾਂ ਦਿਨ ਅਤੇ ਤੀਜੀ ਵਾਰ ਫਿਰ ਚੌਦਾਂ ਦਿਨ। ਪੰਦਰਾਂ ਘੰਟਿਆਂ ਦੀ ਬਹਿਸਬਾਜ਼ੀ, ਇੱਕ ਪਾਸੇ Bikram Majithia ਦੇ ਵਕੀਲ ਤੇ ਦੂਸਰੇ ਪਾਸੇ ਪੰਜਾਬ ਸਰਕਾਰ ਦੇ ਵਕੀਲ, ਜਿਨ੍ਹਾਂ ਵੱਲੋਂ ਸਬੂਤ ਜਿਹੜੇ ਨੇ ਉਹ Bikram Majithia ਦੇ ਵਿਰੁੱਧ ਅਦਾਲਤ ਵਿੱਚ ਪੇਸ਼ ਕਰ ਦਿੱਤੇ ਗਏ ਨੇ। Bikram Majithia ਨੇ ਕਦੇ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਹੋਵੇਗਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਮੈਨੂੰ ਜੇਲ੍ਹ ਦੀਆਂ ਸਲਾਖਾਂ ਵਿੱਚ ਭੇਜਣਗੇ, ਉਹ ਵੀ ਲੰਮੇ ਸਮੇਂ ਦੇ ਲਈ। ਜਿੰਨੀਆਂ ਦੁਹਾਈਆਂ ਹੁਣ Bikram Majithia, Bikram Majithia ਦੇ ਪਰਿਵਾਰ, ਬੀਬਾ ਹਰਸਿਮਰਤ ਕੌਰ ਬਾਦਲ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਵੱਲੋਂ ਦਿੱਤੀਆਂ ਜਾ ਕੱਢੀਆਂ ਜਾ ਰਹੀਆਂ ਨੇ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਵੱਲ ਤਵੱਜੋ ਨਹੀਂ ਦੇ ਰਿਹਾ, ਕਿਸੇ ਦੀ ਵੀ ਗੱਲ ਨਹੀਂ ਸੁਣਦਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਾਰ-ਵਾਰ ਕਹਿ ਰਹੇ ਨੇ ਕਿ ਅਸੀਂ ਪੱਕੇ ਹੱਥ ਪਾਏ ਨੇ Bikram Majithia ਨੂੰ। Bikram Majithia ਨੂੰ ਪੱਕੇ ਭਾਂਡੇ ਵਿੱਚ ਪਾ ਦਿੱਤਾ ਗਿਆ ਹੈ। Bikram Majithia ਦੇ ਵਿਰੁੱਧ ਸਾਡੇ ਕੋਲ ਲਗਭਗ ਇੱਕ ਟੋਕਰਾ ਸਬੂਤਾਂ ਦਾ ਭਰਿਆ ਹੋਇਆ ਹੈ, ਜਿਹੜਾ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਪੰਦਰਾਂ ਘੰਟਿਆਂ ਦੀ ਬਹਿਸਬਾਜ਼ੀ, ਯਾਨੀ ਕਿ ਨੌ ਵਾਰ ਸੁਣਵਾਈ ਹੋਈ ਜ਼ਮਾਨਤ ਨੂੰ ਲੈ ਕੇ Bikram Majithia ਤੇ। ਇੱਕ ਪਾਸੇ ਮਜੀਠੀਆ ਦੇ ਵਕੀਲ, ਦੂਸਰੇ ਪਾਸੇ ਪੰਜਾਬ ਸਰਕਾਰ ਦੇ ਵਕੀਲ। ਲਾਸਟ ਜਿਹੜੀ ਸੁਣਵਾਈ ਹੋਈ ਹੈ ਸ਼ੁੱਕਰਵਾਰ ਨੂੰ, ਤੇ ਉਸ ਤੋਂ ਬਾਅਦ ਨਾ ਤੇ ਅਰਸ਼ਦੀਪ ਸਿੰਘ ਕਲੇਰ, ਨਾ ਦਮਨਪ੍ਰੀਤ ਜਿਹੜੇ ਸੋਬਤੀ ਹੈਗੇ ਨੇ Bikram Majithia ਦੇ ਵਕੀਲ, ਉਹਨਾਂ ਵੱਲੋਂ ਕਿਸੇ ਵੀ ਤਰ੍ਹਾਂ ਦਾ ਖੁਲਾਸਾ ਨਹੀਂ ਕੀਤਾ ਗਿਆ, ਨਾ ਤਾਂ ਕੋਈ ਸੋਸ਼ਲ ਮੀਡੀਆ ਤੇ ਵੀਡੀਓ ਪਾ ਕੇ, ਨਾ ਕੋਈ ਕਾਨਫਰੰਸ ਕਰਕੇ। ਨਹੀਂ ਤਾਂ ਇਸ ਤੋਂ ਪਹਿਲਾਂ ਅੱਠ ਵਾਰ ਸੁਣਵਾਈ ਹੋਈ ਹੈ Bikram Majithia ਦੇ ਕੇਸ ਅਤੇ ਜ਼ਮਾਨਤ ਨੂੰ ਲੈ ਕੇ। ਹਰ ਵਾਰ Bikram Majithia ਦੇ ਵਕੀਲਾਂ ਵੱਲੋਂ ਕਾਨਫਰੰਸ ਕੀਤੀ ਗਈ, ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਵੀਡੀਓਜ਼ ਪਾਈਆਂ ਗਈਆਂ, ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ ਭੰਡਿਆ ਗਿਆ ਕਿ ਨਿਰਦੋਸ਼ ਹੈ, ਬੇਕਸੂਰ ਹੈ Bikram Majithia. ਲੇਕਿਨ ਇਹ ਲਾਸਟ ਜਿਹੜੀ ਸੁਣਵਾਈ ਹੋਈ ਹੈ ਸ਼ੁੱਕਰਵਾਰ ਨੂੰ, ਬਿਲਕੁਲ ਸੋਸ਼ਲ ਮੀਡੀਆ ਅਤੇ ਮੀਡੀਆ ਤੋਂ ਦੂਰ ਰਹੇ। ਕਿਆਸ ਲਗਾਈਆਂ ਲਗਾਈਆਂ ਜਾ ਰਹੀਆਂ ਨੇ ਕਿ Bikram Majithia ਦੇ ਵਿਰੁੱਧ ਜਿਹੜੇ ਸਬੂਤ ਵਿਜੀਲੈਂਸ ਵੱਲੋਂ ਇਕੱਠੇ ਕੀਤੇ ਗਏ ਨੇ, ਇਹਨਾਂ ਪੌਣੇ ਦੋ ਮਹੀਨਿਆਂ ਦੇ ਵਿੱਚ ਉਹ ਸਾਰੇ ਸਬੂਤ ਅਦਾਲਤ ਦੇ ਵਿੱਚ ਪੇਸ਼ ਕਰ ਦਿੱਤੇ ਗਏ ਨੇ, ਜਿੱਥੋਂ ਵਾਰ-ਵਾਰ ਜ਼ਮਾਨਤ ਦੀ ਮੰਗ ਕੀਤੀ ਜਾ ਰਹੀ ਹੈ Bikram Majithia ਅਤੇ Bikram Majithia ਦੇ ਪਰਿਵਾਰ, ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਅਤੇ ਵਕੀਲਾਂ ਵੱਲੋਂ। ਜਿਹੜੀ ਸੁਣਵਾਈ ਹੈ ਉਹ ਫਾਈਨਲ ਹੋ ਗਈ ਹੈ, ਹੁਣ ਫੈਸਲਾ ਆਵੇਗਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਹੇ ਨੇ ਕਿ ਚੀਕਾਂ ਕਿਵੇਂ ਪੈਂਦੀਆਂ ਨੇ, ਚੜ ਭੁੰਡੀਆਂ ਕਿਵੇਂ ਉੱਡਦੀਆਂ ਨੇ, ਉਹ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਜਾ ਕੇ ਵੇਖ ਲਓ। ਜਿਨ੍ਹਾਂ ਜਿਹੜੇ ਗਾਰਲਿਕ ਬ੍ਰੈਡ, ਪਾਸਤਾ ਤੇ ਜਿਹੜੇ ਨਿਊਡਲ ਖਾਂਦੇ ਨੇ, ਉਹ ਜਾ ਕੇ Bikram Majithia ਦੇ ਕੋਲੋਂ ਪੁੱਛ ਲਓ ਕਿ ਉਹਨਾਂ ਨੂੰ ਪਾਸਤਾ, ਗਾਰਲਿਕ ਬ੍ਰੈਡ, ਨਿਊਡਲ ਜਾਂ ਜਿਹੜੀ ਮੈਗੀ ਮਿਲਦੀ ਹੈ ਜਾਂ ਨਹੀਂ ਮਿਲਦੀ, ਕਿਉਂਕਿ ਮੰਗ ਕੀਤੀ ਗਈ ਸੀ। ਬੈਰਕ ਵੀ ਨਹੀਂ ਬਦਲੀ ਗਈ। ਬੈਰਕ ਦਾ ਫੈਸਲਾ ਤੇਰਾਂ ਅਗਸਤ ਨੂੰ ਆਵੇਗਾ। ਅੱਜ ਲਾਸਟ ਸੁਣਵਾਈ ਹੈ, ਜੇਲ੍ਹ ਜਾਂ ਬੇਲ Bikram Majithia ਨੂੰ ਹੋਵੇਗੀ। ਜੇਕਰ ਪੰਜਾਬ ਦੇ ਮੁੱਖ ਮੰਤਰੀ ਜਿਸ ਤਰ੍ਹਾਂ ਕਹਿ ਰਹੇ ਨੇ, ਜਿਸ ਤਰ੍ਹਾਂ ਸ਼ਬਦੀ ਹਮਲੇ ਕਰ ਰਹੇ ਨੇ, ਉਸ ਹਿਸਾਬ ਦੇ ਨਾਲ Bikram Majithia ਨੂੰ ਅੱਜ ਲੰਮਾ ਸਮਾਂ ਸਜ਼ਾ ਹੋ ਸਕਦੀ ਹੈ। ਜੇਕਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਜੁਮਲੇਬਾਜ਼ੀ ਕੀਤੀ ਹੈ, ਸਿਰਫ ਸ਼ਬਦੀ ਹਮਲੇ ਕੀਤੇ ਨੇ, ਕਿਉਂਕਿ ਐਕਸ਼ਨ ਕਰਨਾ ਜ਼ਰੂਰੀ ਹੈ, ਕਿਉਂਕਿ ਸਬੂਤ ਮਿਲਣੇ ਜ਼ਰੂਰੀ ਨੇ, ਦਲੀਲਾਂ ਅਤੇ ਅਪੀਲਾਂ ਹੋਣੀਆਂ ਜ਼ਰੂਰੀ ਨੇ। ਜੇਕਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕੋਈ ਠੋਸ ਠੋਸ ਸਬੂਤ ਪੇਸ਼ ਨਾ ਕੀਤੇ ਗਏ, ਸਰਕਾਰੀ ਵਕੀਲਾਂ ਵੱਲੋਂ ਦਲੀਲਾਂ ਅਤੇ ਅਪੀਲਾਂ ਤੇ ਠੋਸ ਸਬੂਤ ਨਾ ਪੇਸ਼ ਕੀਤੇ ਗਏ, ਤਾਂ ਅੱਜ ਹਰੀ ਝੰਡੀ ਵੀ Bikram Majithia ਨੂੰ ਮਿਲ ਸਕਦੀ ਹੈ ਮੋਹਾਲੀ ਦੀ ਸਥਾਨਕ ਅਦਾਲਤ ਵਿੱਚੋਂ। ਜੇਕਰ ਨਹੀਂ, ਜੇਕਰ ਪੂਰੇ ਪੱਖ ਦਿੱਤੇ ਗਏ ਨੇ, ਪੂਰੇ ਸਬੂਤ ਦਿੱਤੇ ਗਏ ਨੇ, ਤੇ ਅੱਜ Bikram Majithia ਨੂੰ ਸਜ਼ਾ ਹੋ ਸਕਦੀ ਹੈ, ਕਿਉਂਕਿ ਵਾਰ-ਵਾਰ ਇਹ ਪਹਿਲਾ ਕੇਸ ਹੈ Bikram Majithia ਦਾ ਜਿੱਥੇ ਜ਼ਮਾਨਤ ਨੂੰ ਲੈ ਕੇ ਨੌ ਵਾਰ ਸੁਣਵਾਈ ਹੋਈ। ਤੇ ਲਗਭਗ ਜੇਕਰ ਅਸੀਂ ਗੱਲ ਕਰੀਏ ਬਹਿਸਬਾਜ਼ੀ ਦੀ, ਇੱਕ ਪਾਸੇ ਪੰਜਾਬ ਸਰਕਾਰ ਦੇ ਵਕੀਲ, ਦੂਸਰੇ ਪਾਸੇ Bikram Majithia ਦੇ ਵਕੀਲ, ਟੋਟਲ ਸਮਾਂ ਜਿਹੜਾ ਪੰਦਰਾਂ ਘੰਟਿਆਂ ਦਾ ਦੱਸਿਆ ਜਾ ਰਿਹਾ ਹੈ ਕਿ ਨੌ ਸੁਣਵਾਈਆਂ, ਨੌ ਵਾਰ ਸੁਣਵਾਈ ਹੋਈ, ਨੌ ਵਾਰ ਦੀ ਜਿਹੜੀ ਸੁਣਵਾਈ ਦਾ ਸਮਾਂ ਦੱਸਿਆ ਜਾ ਰਿਹਾ ਹੈ ਉਹ ਪੰਦਰਾਂ ਘੰਟੇ। ਵਾਰ-ਵਾਰ ਗੁਹਾਰ ਲਗਾਈ ਜਾ ਰਹੀ ਹੈ, ਦਰਵਾਜ਼ੇ ਖੜਕਾਏ ਜਾ ਰਹੇ ਨੇ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਨੇ ਕਿ ਸਾਡੇ ਕੋਲ ਤਾਂ ਸਬੂਤ ਹੀ ਇੰਨੇ ਜ਼ਿਆਦਾ ਨੇ ਕਿ ਉਹ ਸਾਰੇ ਇੱਕ ਇੱਕ ਕਰਕੇ ਖੋਲਾਂਗੇ। It means ਕਿ Bikram Majithia ਉੱਤੇ ਅੱਜ ਜਿਹੜੀ ਵੱਡੇ